ਸੋ ਹਾਂਜੀ ਦੋਸਤੋ, ਅੱਜ ਅਸੀਂ ਖੜੇ ਆ ਪਿੰਡ ਸੰਘੇੜਿਆਂ ਦੇ ਵਿੱਚ, ਜਿੱਥੇ ਕਿ ਅਸੀਂ ਫਿਲਮ ਦੀ ਸ਼ੂਟਿੰਗ ਕਰਨ ਆਏ ਆ ਤੇ ਬਹੁਤ ਜਲਦੀ ਤੁਹਾਡੇ ਕੋਲ ਫਿਲਮ ਵੀ ਆਊਗੀ।
ਇਹ ਬਸ ਨਿਆਣੇ ਨਿਆਣੇ ਹੁੰਦੇ ਆ ਜਦੋਂ ਪਾਇਆ ਜਮਾ ਮੈਂ ਛੋਟੀ ਜੀ ਸੀ। ਇਹਦੇ ਮਾੜੀ ਮਾੜੀ ਸੁਰਤ ਆ ਬਾਈ ਮੈਨੂੰ। ਓਏ ਇੱਥੇ ਮਾਮਾ ਮਾਮਾ ਆਇਆ ਸੀ, ਸੋਹਣਾ ਮਾਮਾ।
ਇੱਧਰ ਸਾਰੀ ਟੀਮ ਹੈ। ਇਹ ਸਾਰਾ ਘਰ ਦਰਵਾਜ਼ੇ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ ਮਿੱਤਰੋ, ਇਹ ਇੰਨੇ ਕੁ ਸਾਲ ਪੁਰਾਣਾ ਘਰ ਹੈ, ਜਿੱਦਾਂ ਪਰਿਵਾਰ ਦੱਸਦਾ ਹੈ ਵੀ ਇਸ
ਆ ਉਹ ਤੋਂ ਬਾਅਦ ਆਪਾਂ ਮੈਨੂੰ ਲੱਗਦਾ ਵੀ ਚਾਲੀ ਸਾਲ ਤਾਂ ਇਹਨਾਂ ਨੂੰ ਹੋ ਗਏ ਹੋਣਗੇ।
ਚਾਲੀ ਸਾਲ ਤਾਂ ਮੈਨੂੰ ਹੋ ਗਏ ਇੱਥੇ ਆਈ ਨੂੰ।
ਘਰ ਦੇ ਵਿੱਚ ਜਿਹੜੇ ਬਜ਼ੁਰਗ ਰਹਿੰਦੇ ਨੇ, ਮਾਈਆਂ ਰਹਿੰਦੀਆਂ ਨੇ,
ਇਹ ਵੀ ਫਿਰ ਪਹਿਲਾਂ,
ਇਹ ਸਾਡੇ ਵਿਆਹ ਤੋਂ ਪਹਿਲਾਂ ਪਾਇਆ ਹੈ।
ਕਾਫੀ ਵੱਡਾ ਪਰਿਵਾਰ ਰਹਿੰਦਾ।
ਹਾਂ, ਵਿਆਹ ਤੋਂ ਪਹਿਲਾਂ ਪਾਇਆ ਤੁਹਾਥੋਂ, ਮੇਰੇ ਆਈ ਤੋਂ ਪਾਇਆ ਇਹ ਚਾਲੀ ਸਾਲ
ਹੁਣ ਤੇ ਕੋਠੀਆਂ ਪਾ ਲੀਆਂ ਸਾਈਡ ਤੇ, ਪਰ ਇਹ ਉਹ ਘਰ ਹੈ
ਵਿਆਹ ਤੋਂ ਪਹਿਲਾਂ ਪਾਇਆ ਹੁਣ।
ਪਹਿਲਾਂ ਸਾਡਾ ਇੱਥੇ ਲੋਟ ਹੈਂ।
ਜਿੱਥੇ ਕਿ ਸਾਰੇ ਜੀ ਇਕੱਠੇ ਰਹਿੰਦੇ ਸੀ। ਬਹੁ ਗਿਣਤੀ ਦੇ ਵਿੱਚ ਤੁਹਾਨੂੰ ਦੱਸਦੇ ਆ ਵੀ ਕਿੰਨੀ ਗਿਣਤੀ ਦੇ ਵਿੱਚ ਇੱਥੇ ਅਸੀਂ ਇਹ ਸਾਰੇ ਪਰਿਵਾਰ ਦੇ ਲੋਕ ਇਕੱਠੇ ਰਹਿੰਦੇ ਸੀ। ਤੇ ਜਿਹੜਾ ਇਹ ਮਕਾਨ ਹੈ, ਇੱਥੋਂ ਦੇ ਜਿਹੜੇ ਬੱਚੇ ਸੀ, ਛੋਟੇ ਛੋਟੇ ਬੱਚੇ ਜਿਹੜੇ ਖੇਡ ਕੇ ਬਜ਼ੁਰਗ ਹੋਏ, ਉਹ ਬਜ਼ੁਰਗ ਅੱਜ ਬੱਚੇ ਇਹ ਕਹਿੰਦੇ ਨੇ ਵੀ ਸਾਨੂੰ ਇਹ ਨਹੀਂ ਪਤਾ ਵੀ ਇਹ ਮਕਾਨ ਕਿੰਨੇ ਸੰਨ ਦਾ ਬਣਿਆ, ਇੰਨਾ ਪੁਰਾਣਾ ਮਕਾਨ ਹੈ।
ਆ ਹੈਗਾ ਆ ਬਸ ਬਈ
ਆਓ ਤੁਹਾਨੂੰ ਮਿਲਾਉਂਦੇ ਆ ਨਾਲੇ ਮੇਰੀ ਸਾਰੀ ਟੀਮ ਦੇ ਨਾਲ ਤੇ ਨਾਲੇ ਇਹ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਇਹ ਮਕਾਨ ਹੈ। ਬਹੁਤ ਹੀ ਸੋਹਣਾ ਪੁਰਾਣਾ ਮਿੱਤਰੋ, ਇੱਥੇ AC ਦੀ ਲੋੜ ਨਹੀਂ, ਇੰਨਾ ਠੰਡਾ ਮਕਾਨ ਹੈ। ਸੱਚਮੁੱਚ ਜੇ ਕਿਸੇ ਨੇ ਆ ਕੇ ਵੇਖਣਾ ਹੋਵੇ, ਸੰਘੇੜੇ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ, AC ਦੀ ਲੋੜ ਨਹੀਂ, ਇੰਨਾ ਪਿਆਰਾ ਤੇ ਇੰਨਾ ਠੰਡਾ ਮਕਾਨ ਹੈ।
ਆ ਤੁਸੀਂ ਵੇਖੋ ਭਾਈ ਇੱਧਰ।
ਇਹ ਹੈਗਾ ਮਿੱਤਰੋ ਮਕਾਨ। ਆਹ ਦੇਖੋ ਪੁਰਾਣੀਆਂ ਛੱਤਾਂ ਦੇਖੋ, ਪਹਿਲਾਂ ਮਿਲਦੀਆਂ ਕਿਸੇ ਦੇ ਅੱਜ ਕੱਲ੍ਹ ਇਹ ਛੱਤਾਂ? ਕਿਸੇ ਦੇ ਵੀ ਨਹੀਂ ਮਿਲਦੀਆਂ। ਇਹਨਾਂ ਛੱਤਾਂ ਦਾ ਨਜ਼ਾਰਾ ਸਾਰਾ। ਤੇ ਇੱਧਰ ਬੈਠੀ ਮੇਰੀ ਟੀਮ ਵੀ ਬੈਠੀ ਹੈ। ਆਹ ਦੇਖੋ ਪੁਰਾਣੇ ਸੰਦ, ਬਹੁਤ ਠੰਡਾ ਮਕਾਨ ਆ ਵੀ, ਬਹੁਤ ਹੀ ਜ਼ਿਆਦੇ। ਇਹ ਬਾਬਾ ਜੀ ਇਸ ਮਕਾਨ ਦੇ ਮਾਲਕ ਨੇ ਤੇ ਇੱਧਰ ਮਾਤਾ ਜੀ ਬੈਠੇ ਨੇ, ਬੂਟੇ ਦੇ ਮਾਸੀ ਜੀ। ਆਹ ਸਾਰੀ ਮੇਰੀ ਟੀਮ ਬੈਠੀ ਹੈ ਜੀ। ਅੱਜ ਅਸੀਂ ਸ਼ੂਟ ਤੇ ਆਏ ਹੋਏ ਆ ਇੱਥੇ, ਫਿਲਮ ਦੇ ਸ਼ੂਟ ਤੇ। ਤੇ ਬਾਬਾ ਜੀ ਨੂੰ ਪੁੱਛਦੇ ਆ, ਕਿੰਨਾ ਕੁ ਪੁਰਾਣਾ ਮਕਾਨ ਆ ਜੀ ਇਹ?
ਇਹ ਸਾਡੀ ਉਮਰ ਤੋਂ ਤਾਂ ਪਹਿਲਾਂ ਦੀ ਹੈ ਜੀ।
ਅੱਛਾ ਜੀ, ਕੋਈ ਪਤਾ ਨਹੀਂ ਵੀ ਕਿਹੜੀ ਸੰਨ ਦਾ।
ਨਹੀਂ ਨਹੀਂ ਨਹੀਂ,
ਨਹੀਂ।
ਭੈਣਾਂ ਭੈਣਾਂ ਹੀ ਹੁੰਦੀਆਂ ਨੇ, ਦੁਨੀਆ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਦੁਨੀਆ ਵਾਲੇ ਕੀ ਕਰਦੇ ਨੇ, ਹਨਾ।
ਮੈਂ ਪੱਚੀ ਸਾਲ ਦੀ ਸੀ ਪੁੱਤ, ਪੱਚੀ ਸਾਲ, ਸਤਾਰਵੇਂ ਸਾਲ ਚ ਵਿਆਹ ਸੀ।
ਇਹ ਹੁੰਦੀਆਂ ਨੇ ਭੈਣਾਂ। ਬੀਬੀ ਕਹਿੰਦੀ ਮੇਰੇ ਲਈ ਉਦੋਂ ਵੀ ਯੁੱਗ ਵਧੀਆ ਸੀ ਤੇ ਅੱਜ ਵੀ ਵਧੀਆ। ਇਸ ਚੀਜ਼ ਤੋਂ ਇਹ ਗਿਆਨ ਮਿਲਦਾ ਵੀ ਜੇਕਰ ਬੰਦੇ ਦੀ ਮੱਤ ਚੰਗੀ ਹੈ ਨਾ, ਉਹਦੇ ਲਈ ਸਵਰਗ ਵੀ ਇੱਥੇ ਹੀ ਹੈ, ਤੇ ਜੇ ਬੰਦੇ ਦੀ ਮੱਤ ਮਾੜੀ ਹੈ ਤਾਂ ਉਹਦੇ ਲਈ ਨਰਕ ਵੀ ਇੱਥੇ ਹੀ ਹੈ।
ਤਾਂ ਤੇ ਕਹਿੰਦੇ ਆ ਸਾਰਾ ਕੁਛ ਸਾਰਾ ਕੁਛ ਇੱਥੇ ਹੀ ਹੈਗਾ ਬਾਈ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਛੋਟਾ ਜਿਹਾ ਵਲੌਗ ਵੇਖਣ ਦੇ ਲਈ।
ਹੂੰ
ਵੱਧ ਤੋਂ ਵੱਧ ਵੀਡੀਓ ਵੇਖ ਕੇ ਸ਼ੇਅਰ ਕਰਿਆ ਕਰੋ। ਆਓ ਤੁਹਾਨੂੰ ਦੱਸਦੇ ਹਾਂ ਵੀ ਇਹ ਮਕਾਨ ਦੇ ਵਿੱਚ ਕਿਸੇ ਟਾਈਮ ਕਿੰਨੇ ਜੀ ਰਹਿੰਦੇ ਸੀ। ਹੁਣ ਤਾਂ ਇੱਥੇ ਖੈਰ ਕੋਈ ਨਹੀਂ ਰਹਿੰਦਾ, ਪਰ ਉਹ ਵੀ ਸਮਾਂ ਸੀ ਜਦੋਂ ਲੋਕ ਇਕੱਠੇ ਰਹਿੰਦੇ ਸੀ।
ਨਾ ਹੁਣ ਖਾ ਰਹਿੰਦੇ ਸੀਗੇ,
ਬੇਬੇ ਜੀ ਦੇ ਦੱਸਣ ਮੁਤਾਬਕ ਘਰ ਦੇ ਵਿੱਚ ਇੱਕ ਦੂਜੇ ਦੀ ਚੱਪਲ ਨਹੀਂ ਹੁੰਦੀ ਸੀ, ਇੰਨਾ ਪਰਿਵਾਰ ਇੱਥੇ ਇਕੱਠਾ ਰਹਿੰਦਾ ਸੀ।
ਇਕੱਠਾ ਰਹਿੰਦਾ ਸੀ ਬਾਈ ਇਕੱਠਾ।
ਆਓ ਬੇਬੇ ਜੀ ਦੀ ਜ਼ਬਾਨੀ ਸੁਣਦੇ ਆ ਵੀ ਕਿਹੋ ਜਿਹਾ ਮਾਹੌਲ ਸੀ ਇਸ ਘਰ ਦਾ।
ਹਾਂ, ਤਾਂ ਹੀ ਸੀ
ਹਾਂ ਮਾਤਾ ਜੀ, ਤੁਸੀਂ ਦੱਸੋ ਵੀ ਇਹ ਘਰ ਦੇ ਵਿੱਚ ਕਿੰਨੇ ਜੀ ਰਹਿੰਦੇ ਸੀ ਤੁਸੀਂ?
ਪੈਂਤੀ ਮੈਂਬਰ ਸੀ ਵੀਰੇ ਅਸੀਂ।
ਕੌਣ ਕੌਣ ਸੀ, ਰਿਸ਼ਤਿਆਂ ਦੇ ਵਿੱਚ ਕੀ ਕੀ ਲੱਗਦੇ ਸੀ?
ਨਾਨਾ ਨਾਨੀ ਬਾਈ ਮੇਰੇ ਤੇ ਦੋ ਤਿੰਨ ਜਵਾਕ ਮੇਰੇ, ਚੌਥੀ ਮੈਂ ਹੈਂ।
ਅੱਛਾ ਜੀ, ਠੀਕ ਠੀਕ ਆ ਮਾਂ।